ਕਿਸਾਨਾਂ ਵੱਲੋਂ ਅਪੀਲ ਹੈ ਕਿ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਾ ਨਿਕਲੇ। ਗੈਸ ਸਟੇਸ਼ਨ ਤੇ ਪੈਟਰੋਲ ਪੰਪ, ਇਹ ਦੋਵੇਂ ਚੀਜ਼ਾਂ ਵੀ ਬੰਦ ਰਹਿਣਗੀਆਂ। ਗੈਸ ਸਟੇਸ਼ਨ ਤੇ ਪੈਟਰੋਲ ਪੰਪ ਦੋਵੇਂ ਚੀਜ਼ਾਂ ਬੰਦ ਰਹਿਣਗੀਆਂ। ਉਸ ਤੋਂ ਬਾਅਦ ਦੁੱਧ ਦੀ ਸਪਲਾਈ ਵੀ ਬੰਦ ਰਹੇਗੀ ਉਸ ਦਿਨ। ਕਿਸਾਨਾਂ ਵੱਲੋਂ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਸੋਮਵਾਰ ਨੂੰ ਤੀਹ ਦਸੰਬਰ ਯਾਨੀ ਕਿ ਕੱਲ ਕਿਸਾਨ ਚੱਕਾ ਜਾਮ ਕਰਨਗੇ। ਹੁਣ ਇਹਦੇ ਵਿੱਚ ਕੀ ਚੀਜ਼ਾਂ ਚੱਲਣਗੀਆਂ ਤੇ ਕੀ ਚੀਜ਼ਾਂ ਨਹੀਂ ਚੱਲਣਗੀਆਂ, ਅਸੀਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਰਹਿਣਗੇ ਰੇਲਵੇ ਬੰਦ, ਰੇਲ ਯਾਤਰੀ ਸਫ਼ਰ ਨਹੀਂ ਕਰ ਸਕਣਗੇ, ਉਸ ਦਿਨ ਰੇਲਵੇ ਬੰਦ ਰਹੇਗਾ। ਦੂਸਰਾ, ਉਸ ਤੋਂ ਬਾਅਦ ਰਹਿਣਗੀਆਂ ਰੋਡ ਕਲੋਜ਼ਡ, ਹਾਈਵੇ ਤੇ ਰੋਡ ਸਭ ਕੁਝ ਜਾਮ ਰਹੇਗਾ। ਕਿਸਾਨ ਤਿੰਨ ਦੋ ਸੌ ਤੋਂ ਤਿੰਨ ਸੌ ਜਗ੍ਹਾ ਤੇ ਚੱਕਾ ਜਾਮ ਕਰ ਰਹੇ ਨੇ। ਉਸ ਤੋਂ ਬਾਅਦ ਆਪਣੇ ਆਂਦੇ ਹੈ ਗੈਸ ਸਟੇਸ਼ਨ ਤੇ ਪੈਟਰੋਲ ਪੰਪ, ਇਹ ਦੋਵੇਂ ਚੀਜ਼ਾਂ ਵੀ ਬੰਦ ਰਹਿਣਗੀਆਂ। ਗੈਸ ਸਟੇਸ਼ਨ ਤੇ ਪੈਟਰੋਲ ਪੰਪ ਦੋਵੇਂ ਚੀਜ਼ਾਂ ਬੰਦ ਰਹਿਣਗੀਆਂ। ਉਸ ਤੋਂ ਬਾਅਦ ਦੁੱਧ ਦੀ ਸਪਲਾਈ ਵੀ ਬੰਦ ਰਹੇਗੀ ਉਸ ਦਿਨ, ਸਵੇਰ ਦੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਦੇ ਚਾਰ ਵਜੇ ਤੱਕ। ਹੁਣ ਉਹਦੇ ਵਿੱਚ ਕੀ ਕੁਝ ਖੁੱਲੇਗਾ, ਇਹ ਵੀ ਤੁਹਾਨੂੰ ਬਸ ਦੱਸ ਦਿੰਨੇ ਆ। ਇਹਦੇ ਵਿੱਚ ਕੀ ਜਿਹੜੇ ਵੀ ਜਿਨ੍ਹਾਂ ਨੂੰ ਐਮਰਜੈਂਸੀ ਹੈ, ਤੀਹ ਤਰੀਕ ਦੇ ਜਿਨ੍ਹਾਂ ਦੇ ਵਿਆਹ ਹੈ, ਉਹ ਆਪਣੇ ਵਿਆਹ ਤੇ ਜਾ ਸਕਦੇ ਆ। ਤੀਹ ਦਸੰਬਰ ਨੂੰ ਕਿਸਾਨਾਂ ਨੂੰ ਉਹਨਾਂ ਵੱਲੋਂ ਕੋਈ ਵੀ ਤੰਗ ਨਹੀਂ ਕੀਤਾ ਜਾਵੇਗਾ। ਤੇ ਸਰਕਾਰੀ ਤੇ ਗੈਰ ਸਰਕਾਰੀ ਦੋਵੇਂ ਦਫ਼ਤਰ ਇਹ ਬੰਦ ਰਹਿਣਗੇ। ਕਿਸਾਨਾਂ ਵੱਲੋਂ ਉਹਨਾਂ ਨੂੰ ਅਪੀਲ ਹੈ, ਕਿਸਾਨਾਂ ਵੱਲੋਂ ਅਪੀਲ ਹੈ ਕਿ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਾ ਨਿਕਲੇ, ਕੋਈ ਵੀ ਪ੍ਰਾਈਵੇਟ ਗੱਡੀ ਲੈ ਕੇ ਨਾ ਨਿਕਲੇ। ਰੋਡ, ਹਾਈਵੇ ਸਭ ਕੁਝ ਬੰਦ ਹੈ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਦੁਪਹਿਰ ਦੇ ਚਾਰ ਵਜੇ ਤੱਕ ਇਹ ਚੀਜ਼ਾਂ ਸਭ ਕੁਝ ਬੰਦ ਹੈ। ਅਸੀਂ ਦੁਬਾਰਾ ਦੱਸ ਰਹੇ ਹਾਂ ਕਿ ਗੈਰ ਸਰਕਾਰੀ ਤੇ ਸਰਕਾਰੀ ਦੋਵੇਂ ਦਫ਼ਤਰ ਬੰਦ ਰਹਿਣਗੇ ਤੇ ਦੁੱਧ ਦੀ ਸਪਲਾਈ ਵੀ ਬੰਦ ਰਹੇਗੀ। ਸਭ ਕੁਝ ਇਹ ਚੀਜ਼ਾਂ ਸਾਰੀਆਂ ਬੰਦ ਰਹਿਣਗੀਆਂ ਤੇ ਸਿਰਫ ਤੇ ਸਿਰਫ ਜਿਨ੍ਹਾਂ ਦਾ ਵਿਆਹ ਹੈ ਤੀਹ ਦਸੰਬਰ ਯਾਨੀ ਕਿ ਸੋਮਵਾਰ ਨੂੰ, ਉਹ ਆਪਣੇ ਵਿਆਹ ਭੁਗਤਾ ਸਕਦੇ ਨੇ, ਕਿਸਾਨ ਉਹਨਾਂ ਨੂੰ ਨਹੀਂ ਤੰਗ ਕਰਨਗੇ। ਤੇ ਦੂਸਰਾ, ਕੋਈ ਐਮਰਜੈਂਸੀ ਹੈ, ਕਿਸੇ ਨੇ ਹਸਪੀਟਲ ਜਾਣਾ ਤੇ ਕਿਸਾਨ ਉਹਨਾਂ ਨੂੰ ਵੀ ਤੰਗ ਨਹੀਂ ਕਰਨਗੇ। ਵੈਸੇ ਦੋ ਸੌ ਤੋਂ ਤਿੰਨ ਸੌ ਜਗ੍ਹਾ ਤੇ ਕਿਸਾਨ ਚੱਕਾ ਜਾਮ ਕਰ ਰਹੇ ਨੇ ਤੀਹ ਦਸੰਬਰ ਯਾਨੀ ਕਿ ਕੱਲ ਸੋਮਵਾਰ ਨੂੰ।